ਲਓ ਵੀਰੋ, BHAI AMRITPAL SINGH KHALSA ਦੀ ਸਪੋਰਟ 'ਚ ਮਜ਼ਬੀ ਸਿੰਘ ਵੀ ਆ ਗਏ ਆ, ਮਜ਼ਬੀ ਸਿੰਘ ਵੀ ਆ ਗਏ ਆ। ਤੇ ਜਿੱਥੇ ਮਜ਼ਬੀ ਸਿੰਘ ਗੱਡ ਦੇਣ ਝੰਡਾ, ਤੇ ਉੱਥੇ ਕੀ ਬਿੱਲਾ ਤੇ ਕੀ ਰੰਗਾ, ਹੈਂ, ਕੋਈ ਨਾ ਲੈਂਦਾ ਪੰਗਾ। ਤੇ ਵੀਰੋ, ਤੁਹਾਨੂੰ ਪਤਾ ਹੀ ਆ, ਮਜ਼ਬੀ ਸਿੰਘ ਇਤਿਹਾਸ ਜਾਣਦੇ ਆ ਵੀ ਜਦੋਂ ਜੂਣੇ ਦਾ ਫੈਰ ਸਾਈਡ ਤੇ ਨਿਕਲ ਗਿਆ ਤੇ ਫੇਰ ਚਤਰਾ ਉੱਠਿਆ ਤੇ ਉਹਨੇ ਕੱਢ ਕੇ ਦਨਾਲੀ ਤੇ ਠਾ ਕਰਕੇ ਡੋਗਰ ਪੁੱਠਾ ਕਰਕੇ ਘੋੜੇ ਤੋਂ ਥੱਲੇ ਸੁੱਟਦਾ, ਹੈਂ। ਤੇ ਕਿਉਂਕਿ ਜੱਟਾਂ ਦੀਆਂ ਵੋਟਾਂ ਜਿਹੜੀਆਂ ਖਡੂਰ ਸਾਹਿਬ ਏਰੀਏ ਵਿੱਚ 30% ਆ ਤੇ ਬਾਕੀ ਹੋਰ ਕਾਸਟਾਂ ਆ, ਤੇ ਮਜ਼ਬੀ ਸਿੰਘਾਂ ਦੀਆਂ ਜਿਹੜੀਆਂ ਵੋਟਾਂ ਮਾਝੇ ਵਿੱਚ ਹੈਗੀਆਂ 35-40%, ਤੇ ਜੇ ਜੱਟ ਤੇ ਮਜ਼ਬੀ ਰਲ ਗਏ ਤੇ 75%, 80% ਵੋਟਾਂ ਤੇ ਇਹੋ ਹੀ ਹੋ ਜਾਣੀਆਂ। ਬਾਕੀ ਹੋਰ ਜਿਹੜੇ ਉਹ ਵੀ ਸਾਰੇ ਚਾਹੁੰਦੇ ਆ ਕਿ BHAI AMRITPAL SINGH ਜਿੱਤੇ, ਤੇ ਬੜਾ ਵਧੀਆ ਇਕੱਠ ਹੋ ਰਿਹਾ, ਬੜੇ ਵਧੀਆ ਲੋਕ ਸਪੋਰਟ ਕਰ ਰਹੇ ਆ। ਤੇ ਲੱਗਣ ਡਿਆ ਵੀ 99% ਵੋਟਾਂ ਤੇ ਪੈਣੀਆਂ ਪੈਣੀਆਂ। ਵਲਟੋਹਾ ਸਾਹਿਬ ਨੂੰ ਟੈਨਸ਼ਨ ਪਈ ਹੋਈ ਆ। ਇੱਕ ਉਹ ਵੀਰ, ਇੱਕ ਹੋਰ ਅੰਮ੍ਰਿਤਪਾਲ ਸਿੰਘ ਆਇਆ ਸੀ, ਉਹ ਕਹਿੰਦੇ ਆਪਣੇ ਕਾਗਜ਼ ਪੱਤਰ ਪਿੱਛੇ ਲੈ ਗਿਆ। ਉਹਨੂੰ ਪਤਾ ਵੀ ਮੇਰੇ ਪਿੱਛੇ 10 ਬੰਦੇ ਨਹੀਂ ਇਕੱਠੇ ਹੋਣ ਡੇ, ਉਹਨੇ ਸੋਚਿਆ ਚੱਲ ਗੇਮ ਜਿਹੀ ਕਰ ਲਈਏ, ਪਰ ਨਹੀਂ, ਹੈਨਾ। ਤੇ ਵੀਰੋ, ਬੇਨਤੀ ਇਹ ਆ ਵੀ ਇਤਿਹਾਸ ਲਿਖਿਆ ਜਾਵੇ, ਇਤਿਹਾਸ ਲਿਖ ਦਿੱਤਾ ਜਾਵੇ। ਆ ਦੂਜਾ ਇੱਕ ਰਫਤਾਰ ਰਾਏ ਆ, ਆਪਣੇ ਕੀ ਉਹਨੂੰ ਕਹਿੰਦੇ ਆ, ਸੁੰਡੀ ਬਦਮਾਸ਼, ਉਹ ਐਵੇਂ ਆਪਣੇ ਵੀਡੀਓ ਬਣਾਉਣ ਦੇ ਚੱਕਰ 'ਚ ਰੁਪਈਆ 5-7 ਲੱਖ ਉਹਨੂੰ ਆਉਂਦਾ YouTube ਤੋਂ, ਤੇ ਉਹ ਚੱਲ ਜਾਂਦਾ, ਲੋਕੀ ਗਾਲਾਂ ਕੱਢਦੇ ਯਾਰ, ਉਹ ਸਭ ਟਿੱਡੀ ਬਦਮਾਸ਼ ਇਹਨਾਂ ਦੇ ਆਪਣੇ ਵੀਡੀਓ, ਇਹ ਬਲੌਗਰ ਬਲੂਗਰ ਇਹਨਾਂ ਦੇ ਪਿੱਛੇ ਨਾ ਲੱਗਿਆ ਕਰੋ ਯਾਰ, ਨਾ ਇਹਨਾਂ ਦੀਆਂ ਗੱਲਾਂ ਸੁਣਿਆ ਕਰੋ। ਇਹ ਜਿੰਨੇ ਬਲੌਗਰ ਆ ਨਾ, ਇਹਨਾਂ ਸਾਰਿਆਂ ਨੇ 10 ਲੱਖ 8 ਲੱਖ ਕਮਾਉਣਾ ਹੁੰਦਾ ਵੀਡੀਓ ਬਣਾ ਕੇ। ਵੀਡੀਓ ਕਿਵੇਂ ਬਣਾਉਣ? ਇਹਨਾਂ ਕਿਸੇ ਇਹੋ ਜਿਹੀ ਜਗ੍ਹਾ ਤੇ ਚਲੇ ਜਾਣਾ ਆ, ਇਹੋ ਜਿਹੀ ਜਗ੍ਹਾ ਤੇ ਜਾ ਕੇ ਉੱਥੇ ਫੇਰ ਕੁਛ ਸੋਚ ਲੈਣਾ ਵੀ ਕੀ ਬੋਲੀਏ, ਫੇਰ ਐਂ ਫੁਕਰੀ ਤੇ ਫੁਕਰੀ ਮਾਰਨੀ ਆ, ਲੋਕੀ ਭਾਵੇਂ ਗਾਲਾਂ ਹੀ ਕੱਢਣ। ਤੇ ਉਹ ਜਿਹੜਾ ਹੁਣ ਇਹ ਸੁੰਡੀ ਬਦਮਾਸ਼ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਘੁੰਮ ਰਿਹਾ, ਲੋਕੀ ਨਫ਼ਰਤ ਕਰ ਰਿਹਾ ਵੀ ਇਹਨੂੰ ਕਿਉਂ ਨਾਲ ਰੱਖਿਆ ਆ। ਉਹਨੇ ਵੀਡੀਓ ਬਣਾਉਣੀ, ਉਹਨੂੰ ਕੀ? ਪਹਿਲੋਂ ਕਿਸਾਨਾਂ ਦੇ ਉੱਥੇ ਗਿਆ ਸੀ, ਉੱਥੇ ਵੀਡੀਓ ਬਣਾਉਣ ਲੱਗਾ, ਫਿਰ ਇੰਗਲੈਂਡ ਗਿਆ, ਉੱਥੇ ਕੰਮ ਕਰਨਾ ਪੈਂਦਾ ਸੀ, ਉੱਥੋਂ ਭੱਜ ਆਇਆ। ਤੇ ਇਹੋ ਜਿਹੇ ਚੱਕਰ 'ਚ ਨਾ ਪਾਓ BHAI AMRITPAL SINGH ਨੂੰ ਨਾ ਗੱਡ ਕੇ ਵੋਟਾਂ ਪਾਓ ਵੀਰੋ, ਗੱਡ ਕੇ। ਇਤਿਹਾਸ ਲਿਖਿਆ ਜਾਵੇ, ਇਤਿਹਾਸ ਵੀਰੋ, ਇਤਿਹਾਸ ਲਿਖਿਆ ਜਾਵੇ ਖਡੂਰ ਸਾਹਿਬ ਤੋਂ। ਨਾਸਾ ਵਾਲੇ ਸਰਚ ਕਰਨ ਜੇ ਕਿਹੜੀ ਉਹ ਕਿਤਾਬ ਆ, ਉਹ ਕਿਹੜੀ ਆਫ ਵਰਲਡ ਕਿਤਾਬ ਯਾਰ, ਚੇਤਾ ਭੁੱਲ ਗਿਆ ਮੈਨੂੰ। ਉਹ 'ਚ ਗਿਨੀਜ਼ ਬੁੱਕ ਆਫ ਵਰਲਡ ਵਿੱਚ ਨਾ ਰਿਕਾਰਡ ਹੋਈ, ਕਿਤੇ ਕੋਈ ਨੌਜਵਾਨ ਖੜਾ ਹੋਇਆ ਸੀ ਤੇ ਜੇਲ੍ਹ ਚੋਂ ਜਿੱਤਿਆ ਸੀ ਤੇ 99% ਵੋਟਾਂ ਉਹਨੂੰ ਪਈਆਂ ਸੀ। ਇਤਿਹਾਸ ਲਿਖ ਦਿਓ ਵੀਰੋ, ਇਤਿਹਾਸ ਲਿਖ ਦਿਓ, ਸਾਰੇ ਇਕੱਠੇ ਹੋ ਕੇ ਇੱਕੋ ਕੈਂਡੀਡੇਟ, ਬਾਕੀ ਸਾਰਿਆਂ ਨੂੰ ਵੋਟਾਂ ਪੈਣੀਆਂ ਵੀ ਹੈ ਨੀ ਗੀਆਂ। ਵਧੀਆ ਗੱਲ ਆ, ਭਗਵੰਤ ਮਾਨ ਜੀ ਜਿਹੜਾ ਇਹਨਾਂ ਦਾ ਕੈਂਡੀਡੇਟ ਆ ਉਹਨੂੰ ਸਪੋਰਟ ਨਹੀਂ ਕਰ ਰਹੇ ਜ਼ਿਆਦਾ, ਐਵੇਂ ਇੱਕ ਨਾਮ ਵਾਸਤੇ ਖੜਾ ਕਰ ਲਿਆ, ਕਾਂਗਰਸ ਦਾ ਵੀ ਕੋਈ ਹੈ ਨਹੀਂ। ਵਲਟੋਹਾ ਸਾਹਿਬ ਇੱਕ ਅੱਗੇ ਆ ਰਹੇ ਆ ਤੇ ਉਹ ਲੋਕੀ ਉਲਟੇ ਉਲਟੇ ਸਵਾਲ ਕਰ ਰਹੇ, ਉਹਨਾਂ ਨੂੰ ਵੀ ਵੋਟਾਂ ਨਹੀਂ ਪੈਣੀਆਂ। ਤੇ ਵੀਰੋ, ਜੱਟ ਮਜ਼ਬੀ ਏਕਤਾ ਜਿੰਦਾਬਾਦ, ਤੇ ਹੋ ਜਾਓ ਸਿੱਧੇ ਐਤਕੀਂ 99% ਵੋਟਾਂ ਪਾ ਕੇ ਇਤਿਹਾਸ ਰਚਨਾ ਵੀਰੋ। ਧੰਨਵਾਦ ਵੀਰੋ, ਧੰਨਵਾਦ, ਸ਼ੇਅਰ ਕਰ ਦਿਓ ਵੀਡੀਓ।